ਅੱਛਾ ਜੀ।
ਦਵਾਈ ਦੂਈ ਵੀ ਦਵਾਈ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇਹ ਕੰਮ ਨਾ ਕਰੀ ਯਾਰ ਕਿਤੇ।
ਹੂੰ।
ਮੈਨੂੰ ਆਂਹਦਾ ਯਾਰ ਰਾਖੀ ਨਾਲ ਨਹੀਂ ਬੰਦਾ ਬਚਦਾ ਹੁੰਦਾ ਵਾ, ਤੁਸੀਂ ਨਾ ਮੇਰੀ ਰਾਖੀ ਨਾ ਕਰੋ।
ਹੂੰ।
ਮੈਂ ਕਿਹਾ ਵਿਕਰਮ, ਮੈਂ ਮਰੀ ਜਾਵਾਂ ਨਾ ਬੀਬੀ, ਤੂੰ ਮੇਰੇ ਜਵਾਕਾਂ ਨੂੰ ਸਾਂਭੇਂਗੀ, ਤੂੰ ਮੇਰਾ ਐਂ ਕਰੇਂਗੀ।
ਹੂੰ ਫਿਰ ਚਾਰ ਵਜੇ ਤਾਂ ਮੇਰੇ ਕੋਲ ਗੱਡੀ ਲੈ ਕੇ ਵਗ ਗਏ ਤੇ ਮੈਨੂੰ ਆਂਹਦਾ ਤੇਰੀ ਮਾਂ ਮਰ ਗਈ।
ਅੱਛਾ ਜੀ।
ਮੈਂ ਕਿਹਾ ਨਾ, ਮੇਰੀ ਮਾਂ ਨੂੰ ਮੌਤ ਤਾਂ ਵੀ ਨਹੀਂ ਆਉਂਦੀ, ਗੱਲ ਕੋਈ ਹੋਰ ਆ ਸਾਡੇ ਘਰ 'ਚ। ਮੈਨੂੰ ਪਹਿਲਾਂ ਪਤਾ ਸੀ ਵੀ ਇਹ ਕਰੂਗਾ, ਹਟਦਾ ਨਹੀਂ।
ਮੈਂ ਕਿਹਾ ਵਿਕਰਮ, ਤੂੰ ਮੇਰਾ ਤਾਂ ਦੁੱਖ ਲਾ ਦੇਣਗੇ। ਨਹੀਂ ਬੀਬੀ, ਤੂੰ ਮੇਰੀ ਪਿਆਰੀ ਪਿਆਰੀ ਮੰਮੀ ਹੈ, ਪਿਆਰੀ ਪਿਆਰੀ ਮੰਮੀ, ਮੇਰੇ ਦੇਖੇ ਨਹੀਂ ਜਾਂਦੇ।
ਤੇ ਜਿਹੜਾ ਉਹਦਾ ਦੋਸਤ ਸੀ ਉਹਨੂੰ ਫੋਨ ਕਰਤਾ,
ਅੱਛਾ ਜੀ।
ਕਹਿੰਦਾ ਵੀ ਮੈਂ ਟਾਹਲੀ 'ਤੇ ਬੈਠਾ, ਮੇਰੇ ਮਾਂ ਪਿਓ ਦੇ ਸਿਰ 'ਤੇ ਹੱਥ ਰੱਖੀ ਅਤੇ ਤੂੰ ਨਾ ਨਾ ਕਿਸੇ ਦਾ ਧਰ, ਇਹ ਸਾਰਾ ਕੁਛ ਮੇਰੀ ਜੇਬ 'ਚ ਹੈ, ਮੈਂ ਆਪ ਦੇ ਆਪ ਕਰਦਾ।
ਹੂੰ। ਹੂੰ। ਹੂੰ।
ਬਸ ਫਿਰ ਉਹ ਜਦੋਂ ਨੂੰ ਉਹ ਆਇਆ ਉਦੋਂ ਨੂੰ ਤਾਂ ਫਿਰ ਹੋਈ ਆ ਕੰਮ।
ਕਹਿੰਦੇ ਸਾਨੂੰ ਚਾਹ ਗੁੜ ਦੇਵਾਂਗੇ, ਸਾਨੂੰ ਫਲਾਣੀ ਚੀਜ਼ ਦੇਵਾਂਗੇ।
ਉਹਦੇ
ਸਾਨੂੰ ਤਾਂ ਕਿਸੇ ਨੇ ਕੋਈ ਚਾਹ ਗੁੜ ਨਹੀਂ ਦਿੱਤਾ ਗਾ।
ਅੱਛਾ ਜੀ।
ਸਾਨੂੰ ਕਿਸੇ ਨੇ ਐਂ ਆਖਿਆ ਵੀ ਲੈ ਭੁੱਖੇ ਬੈਠੇ ਹੋਗੇ।
ਕਦੋਂ ਬਣਾ ਕੇ ਦਿੱਤਾ ਜੀ khalsa aid ਵੱਲੋਂ ਇਹ ਘਰ?
ਉਹਦੇ ਪੁੱਤਾਂ ਦੀ ਵੀ ਗਾਂ ਜੜਾਂ ਲੱਗਣ ਦੇਖ, ਇਹਨਾਂ ਨੇ ਬੈਠਣ ਨੂੰ ਥਾਂ ਕਰਤਾ ਹੋਗਾ।
ਜੀ ਧੰਨਵਾਦ ਤਾਂ ਉਹਨਾਂ ਦਾ, ਸੰਗਤ ਦਾ, ਜਿਹੜੀ ਸਪੋ ਦਸਵੰਧ ਦਸਵੰਧ
ਹਾਂ ਸੰਗਤ ਦਾ ਜੀ। ਹਾਂਜੀ ਹਾਂਜੀ।
ਹਾਂ, ਦੇ ਰਹੀ ਹੈ ਭਾਈ,
ਦੇ ਰਹੀ ਹੈ, ਹੈ ਨਾ ਜੀ। ਉਹ ਦਸਵੰਧ ਇੱਦਾਂ ਜਿਨ੍ਹਾਂ ਨੂੰ ਛੱਤਾਂ ਮਿਲ ਰਹੀਆਂ ਨੇ ਜੀ, ਹੈ ਨਾ, ਉਹਨਾਂ ਦੇ ਨਾਲ ਅਤੇ ਬਾਕੀ ਗੁਰੂ ਸਾਹਿਬ ਦੇਣ ਵਾਲੇ ਇਹੋ ਜਿਹੀਆਂ ਚੀਜ਼ਾਂ, ਹੈ ਨਾ, ਅਸੀਂ
ਮਿਲ ਰਹੀਆਂ, ਸੱਚੀ ਗੱਲ ਹੈਗੀ। ਹਾਂ, ਉਹੀ ਦੇਣ
ਇਹ
ਤਾਂ ਕੁਛ ਵੀ ਨਹੀਂ ਹੈਗੇ।
ਵਾਲੇ ਨੂੰ।
ਸਭ ਤੋਂ ਪਹਿਲਾਂ ਬੱਚਾ ਸਾਡੇ ਪਾਉਂਦੇ ਸੀ, ਮੈਂ ਜਿੱਦੇ ਆਏ ਆ ਮੈਂ ਉੱਦੇ ਹੀ ਕਹਿ ਦਿੱਤਾ ਸੀ।
ਹਾਂਜੀ।
ਉਹ ਮੈਨੂੰ ਪਤਾ ਨਹੀਂ ਸੀ ਇਸ ਚੀਜ਼ ਬਾਰੇ, khalsa aid ਬਾਰੇ।
ਠੀਕ ਹੈ ਜੀ।
ਮੈਂ ਕਿਹਾ ਜੀ ਬਹੁਤ ਆ ਕੇ ਗਏ ਆ, ਸਾਡੇ ਕੋਈ ਦੁਬਾਰੇ ਮੱਥੇ ਨਹੀਂ ਲੱਗਿਆ।
ਅੱਛਾ ਜੀ।
ਉਹ ਆਖਦੇ ਨਹੀਂ ਤੂੰ ਲਿਖਿਆ ਹੀ ਚੱਲ।
ਹਾਂਜੀ।
ਚੱਲ ਲਿਖ ਲਿਆ। ਜਦੋਂ ਦੋ ਤਿੰਨ ਮਹੀਨਿਆਂ ਤੋਂ ਪਾਉਣ ਆਏ ਅਤੇ ਉਦੋਂ ਕਹਿੰਦੇ ਵੀ ਤੜਕੇ ਇੱਟਾਂ ਦੀ ਟਰਾਲੀ ਆਊ ਤੁਹਾਡੇ ਘਰੇ।
ਹਾਂਜੀ। ਅੱਛਾ ਜੀ।
ਰਾਤ ਨੂੰ ਮੇਰੀ ਮਾਂ ਮਰ ਗਈ।
ਵਾਹਿਗੁਰੂ।
ਉਹ ਕਹਿੰਦੇ ਹੁਣ ਕਿਵੇਂ ਕਰੀਏ?
ਹੂੰ।
ਮੈਂ ਕਿਹਾ ਇੱਕ ਘਰ ਦਾ ਹੋਰ ਪਾ ਦਿਓ ਤੁਸੀਂ। ਫਿਰ ਉੱਧਰ ਜਾ ਪਾਇਆ ਬਾ ਬਾਗ 'ਚ, ਉਹ ਨੰਗਲਾਂ ਦੇ ਰਾਹ 'ਤੇ।
Thank you.